E V Ramasamy Naicker, E V R. समाज सुधारक, पिछड़े समाज और अन्य के लिए आरक्षण के संस्थापक को हम नमन करते हैं।
ਜੈ ਭੀਮ ਸਾਥੀਓ, EQUALITY AND JUSTICE YouTube channel Patiala ਤੋਂ ਨੀਰਜਾ ਭਾਰਤੀ, ਮੇਰੇ ਸਾਥੀ ਇੰਜੀਨੀਅਰ Hardip Singh Chumber ਸਾਡੇ ਦੁਆਰਾ ਅਤੇ ਸਾਡੇ ਭਰੋਸੇਯੋਗ ਸੂਤਰਾਂ ਦੁਆਰਾ ਇਕੱਤਰ ਕੀਤੀ ਇੱਕ ਮਹਾਨਾਇਕ ਸੰਬੰਧੀ ਹੋਰ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਪਹਿਲੀ ਵੀਡੀਓ ਵਿੱਚ ਦੇਖਿਆ ਕਿ ਮਹਾਨਾਇਕ ਪੇਰੀਅਰ, ਜੋ ਹਿੰਦੂ ਧਰਮ ਦਾ ਪੈਰੋਕਾਰ ਸੀ, ਉੱਤਰ ਭਾਰਤ ਦੇ ਕਾਸ਼ੀ ਦੇ ਮੰਦਰ ਦੀ ਯਾਤਰਾ ਸਮੇਤ ਅਪਮਾਨਿਤ ਮੰਨਦੇ ਹੋਏ ਉਸ ਨੇ ਨਾ ਕੇਵਲ ਹਿੰਦੂ ਧਰਮ ਦਾ ਤਿਆਗ ਕੀਤਾ, ਬਲਕਿ ਸਾਰਿਆਂ ਧਰਮਾਂ ਦਾ ਤਿਆਗ ਕਰਦੇ ਹੋਏ ਨਾਸਤਿਕ ਬਣ ਗਿਆ। ਫੇਰ ਇਸ ਨਾਸਤਿਕ ਮਨੁੱਖ ਨੇ ਮਾਨਵ ਸਮਾਨਤਾ ਲਈ ਉਹ ਕੰਮ ਕੀਤੇ ਜਿਹੜੇ ਹਜ਼ਾਰਾਂ ਸਾਲਾਂ ਵਿੱਚ ਕੋਈ ਵੀ ਨਹੀਂ ਕਰ ਸਕੇ, ਨਾ ਕਰ ਸਕਣਗੇ। ਉੱਤਰ ਭਾਰਤ ਦੇ ਬੈਕਵਰਡ ਸਮਾਜ ਵਾਲੇ ਤਾਂ ਦੱਖਣ ਭਾਰਤ ਦੇ ਬੈਕਵਰਡ ਸਮਾਜ ਨਾਲੋਂ ਇੱਕ ਸੌ ਤੋਂ ਵੀ ਵੱਧ ਅਰਸੇ ਲਈ ਪਛੜੇ ਹੋਏ ਹਨ। ਉੱਨੀ ਸੌ ਸਤਾਈ ਵਿੱਚ ਉਹਨਾਂ ਨੇ ਸਰਕਾਰ ਵੀ ਬਣਾਈ ਅਤੇ ਚਾਲੀ ਪ੍ਰਤੀਸ਼ਤ ਤੋਂ ਵੱਧ ਦਾ ਰਾਖਵਾਂਕਰਨ ਹਾਸਲ ਕਰ ਲਿਆ ਸੀ। ਉੱਤਰ ਭਾਰਤ ਵਾਲੇ ਇੱਕ ਸੌ ਸਾਲ ਬਾਅਦ ਵੀ ਸਤਾਈ ਪ੍ਰਤੀਸ਼ਤ ਲਈ ਲੜ ਰਹੇ ਹਨ। ਸਰਕਾਰ ਬਣਾਉਣਾ ਹਾਲੇ ਦੂਰ ਦੀ ਗੱਲ ਹੈ। ਤਾਮਿਲਨਾਡੂ ਦੇ ਰਾਖਵਾਂਕਰਨ ਦੇ ਉਣੱਤਰ ਪ੍ਰਤੀਸ਼ਤ ਦੇ ਤਾਂ ਉਹ ਹਜ਼ਾਰਾਂ ਸਾਲ ਵੀ ਉਮੀਦ ਵੀ ਨਹੀਂ ਕਰ ਸਕਦੇ। ਨੌਵੇਂ ਸ਼ਡਿਊਲ ਵਿੱਚ ਪਵਾਉਣ ਦਾ ਉੱਤਰ ਭਾਰਤ ਵਾਲੇ ਬੈਕਵਰਡ ਸਮਾਜ ਵਾਲੇ ਸੁਪਨਾ ਵੀ ਨਹੀਂ ਲੈ ਸਕਦੇ, ਕਿਉਂਕਿ ਉੱਤਰ ਭਾਰਤ ਦੇ ਬੈਕਵਰਡ ਸਮਾਜ ਦੇ ਲੋਕ ਅੱਜ ਵੀ ਗੁਲਾਮੀ ਦੀ ਮਾਨਸਿਕਤਾ ਤੋਂ ਬਾਹਰ ਨਹੀਂ ਆ ਸਕੇ। ਮਹਾਨਾਇਕ ਨੇ ਜੀਵਨ ਸੰਘਰਸ਼ ਨਾਲ ਬੈਕਵਰਡ ਸਮਾਜ ਲਈ ਸਮਾਜਿਕ ਇਨਸਾਫ ਅਰਥਾਤ ਰਾਖਵਾਂਕਰਨ ਦਾ ਲਾਭ ਹੋਇਆ। ਉੱਤਰ ਭਾਰਤ ਵਾਲਿਆਂ ਨੂੰ ਉਹਨਾਂ ਦੀ ਨਕਲ ਜ਼ਰੂਰ ਕਰਨੀ ਚਾਹੀਦਾ ਹੈ। ਹੁਣ ਅਸੀਂ ਤੀਜੇ ਭਾਗ ਦੀ ਗੱਲ ਸ਼ੁਰੂ ਕਰਦੇ ਹਾਂ।
ਬ੍ਰਾਹਮਣਵਾਦ ਬਨਾਮ ਬ੍ਰਾਹਮਣ ਵਿਰੋਧੀ, ਸਿਰਫ ਤਿੰਨ ਪ੍ਰਤੀਸ਼ਤ ਬ੍ਰਾਹਮਣ ਆਬਾਦੀ ਦਾ ਲਗਭਗ ਸੱਤਰ ਪ੍ਰਤੀਸ਼ਤ ਅਹੁਦਿਆਂ ਉੱਤੇ ਕਬਜ਼ਾ। ਹੁਣ ਰਾਮਾਸਾਮੀ ਬ੍ਰਾਹਮਣਵਾਦ ਵਿਰੋਧੀ ਕੱਟੜਪੰਥੀ ਬਣ ਗਏ ਸਨ। ਉਹ ਸਮਝ ਚੁੱਕੇ ਸਨ ਕਿ ਹਿੰਦੂ ਧਰਮ ਦਾ ਬ੍ਰਾਹਮਣਵਾਦੀ ਢਾਂਚਾ ਮਨੁੱਖੀ ਵਿਤਕਰੇ ਅਤੇ ਜਾਤੀਵਾਦ ਦੇ ਆਧਾਰਿਤ ਸ਼ੋਸ਼ਣ ਕਰਨ ਦਾ ਸਾਧਨ ਹੈ। ਉਹ ਜਾਤ ਦੇ ਆਧਾਰ ਤੇ ਅਸਮਾਨਤਾ ਦਾ ਸਮਰਥਨ ਕਰਨ ਵਾਲੇ ਗੈਰ ਬ੍ਰਾਹਮਣ ਨੂੰ ਵੀ ਬ੍ਰਾਹਮਣਵਾਦ ਦੇ ਸਮਰਥਕ ਵਜੋਂ ਦੇਖਦੇ ਸਨ। ਰਾਮਾਸਾਮੀ ਨੇ ਬ੍ਰਾਹਮਣਵਾਦ ਤੋਂ ਦੂਰ ਰਹਿਣ ਦਾ ਸੱਦਾ ਦਿੱਤਾ। ਉੱਨੀ ਸੌ ਵੀਹ ਵਿੱਚ ਜਦੋਂ ਜਸਟਿਸ ਪਾਰਟੀ ਸੱਤਾ ਵਿੱਚ ਆਈ, ਬ੍ਰਾਹਮਣਾਂ ਨੇ ਜੋ ਸਰਕਾਰ ਵਿੱਚ ਉੱਚ ਪੱਧਰੀ ਅਹੁਦਿਆਂ ਦੇ ਲਗਭਗ ਸੱਤਰ ਪ੍ਰਤੀਸ਼ਤ ਉੱਤੇ ਕਬਜ਼ਾ ਕਰ ਲਿਆ। ਜਸਟਿਸ ਪਾਰਟੀ ਦੁਆਰਾ ਰਿਜ਼ਰਵੇਸ਼ਨ ਪੇਸ਼ ਕੀਤੇ ਜਾਣ ਤੋਂ ਬਾਅਦ ਇਸ ਨੇ ਇਸ ਰੁਝਾਨ ਨੂੰ ਉਲਟਾ ਦਿੱਤਾ, ਜਿਸ ਨਾਲ ਮਦਰਾਸ ਪ੍ਰੈਜ਼ੀਡੈਂਸੀ ਦੀ ਸਰਕਾਰ ਵਿੱਚ ਗੈਰ ਬ੍ਰਾਹਮਣਾਂ ਨੂੰ ਆਬਾਦੀ ਦੇ ਅਨੁਪਾਤ ਦੇ ਅਨੁਸਾਰ ਕੀਤਾ।
ਰਾਮਾਸਾਮੀ ਨੇ ਜਸਟਿਸ ਪਾਰਟੀ ਦੇ ਜ਼ਰੀਏ ਸਰਕਾਰੀ ਨੌਕਰੀਆਂ, ਨਿਆਂਪਾਲਿਕਾ ਅਤੇ ਮਦਰਾਸ ਯੂਨੀਵਰਸਿਟੀ ਉੱਤੇ ਬ੍ਰਾਹਮਣਾਂ ਦੇ ਦਬਦਬੇ ਦੇ ਅਸੰਤੁਲਨ ਦੇ ਵਿਰੁੱਧ ਵਕਾਲਤ ਕੀਤੀ, ਜੋ ਕਿ ਆਬਾਦੀ ਦਾ ਸਿਰਫ ਤਿੰਨ ਪ੍ਰਤੀਸ਼ਤ ਸਨ ਅਤੇ ਸੱਤਰ ਪ੍ਰਤੀਸ਼ਤ ਅਹੁਦਿਆਂ ਉੱਤੇ ਕਬਜ਼ਦਾਰੀ ਸਨ। ਉਸ ਦੀ ਸਵੈਸਤਿਕਾਰ ਲਹਿਰ ਨੇ ਤਰਕਸ਼ੀਲਤਾ ਅਤੇ ਨਾਸਤਿਕਤਾ ਦਾ ਸਮਰਥਨ ਕੀਤਾ ਅਤੇ ਉਸ ਦਾ ਅੰਦੋਲਨ ਬ੍ਰਾਹਮਣਵਾਦ ਵਿਰੋਧੀ ਲਹਿਰ ਸੀ। ਇਸ ਤੋਂ ਇਲਾਵਾ ਰਾਮਾਸਾਮੀ ਨੇ ਕਿਹਾ ਕਿ ਸਾਡਾ ਦ੍ਰਾਵਿੜ ਅੰਦੋਲਨ ਬ੍ਰਾਹਮਣਾਂ ਜਾਂ ਬਾਣੀਆਂ ਦੇ ਖਿਲਾਫ ਨਹੀਂ ਹੈ। ਜੇਕਰ ਕੋਈ ਅਜਿਹਾ ਸੋਚਦਾ ਹੈ, ਤਾਂ ਉਹ ਮੇਰੇ ਲਈ ਉਹ ਤਰਸ ਦੇ ਪਾਤਰ ਹੋਵੇਗਾ। ਪਰ ਜਿਸ ਤਰੀਕੇ ਨਾਲ ਬ੍ਰਾਹਮਣਵਾਦ ਦ੍ਰਾਵਿੜਨਾਡੂ ਦਾ ਨਿਗਾਰ ਕਰ ਰਹੇ ਹਨ, ਅਸੀਂ ਉਸ ਨੂੰ ਬਰਦਾਸ਼ਤ ਨਹੀਂ ਕਰਾਂਗੇ। ਸਰਕਾਰ ਤੋਂ ਉਹਨਾਂ ਨੂੰ ਸਮਰਥਨ ਮਿਲੇ ਜਾਂ ਨਾ ਮਿਲੇ, ਅਸੀਂ ਇਨਸਾਫ ਲਈ ਕਰਦੇ ਰਹਾਂਗੇ। ਮੈਂ ਅਤੇ ਨਾ ਹੀ ਮੇਰਾ ਅੰਦੋਲਨ ਕਾਇਰਤਾ ਵਾਲਾ ਹੋਵੇਗਾ, ਅਸੀਂ ਆਪਣਾ ਸੰਘਰਸ਼ ਲੜਦੇ ਰਹਾਂਗੇ। ਇਰੋਡ ਵੈਂਕਟੱਪਾ ਰਾਮਾਸਾਮੀ ਦੀ ਬਦੌਲਤ ਕੀ ਹੋਇਆ, ਦੇਖਦੇ ਹਾਂ। ਉੱਨੀ ਸੌ ਸੰਤਾਲੀ ਵਿੱਚ ਭਾਰਤ ਦਾ ਸੱਤਾ ਪਰਿਵਰਤਨ ਹੋਇਆ, ਜਿਸ ਨੂੰ ਅਸੀਂ ਆਜ਼ਾਦੀ ਵੀ ਕਹਿ ਦਿੰਦੇ ਹਾਂ। ਇਸ ਤੋਂ ਵੀਹ ਸਾਲ ਪਹਿਲਾਂ ਇੱਕ ਹਜ਼ਾਰ ਨੌ ਸੌ ਸਤਾਈ ਉੱਨੀ ਸੌ ਸਤਾਈ ਵਿੱਚ ਭਾਰਤ ਦੇ ਮਦਰਾਸ ਰਾਜ ਵਿੱਚ ਪੇਰੀਆਰ ਈ ਵੀ ਰਾਮਾਸਾਮੀ ਦੇ ਯਤਨਾਂ ਸਦਕਾ ਮਦਰਾਸ ਪ੍ਰੈਜ਼ੀਡੈਂਸੀ ਦੇ ਮੁੱਖ ਮੰਤਰੀ ਦੁਆਰਾ ਸੰਪਰਦਾਇਕ ਸਰਕਾਰੀ ਆਦੇਸ਼ ਲਾਗੂ ਕੀਤਾ ਗਿਆ ਸੀ। ਇਹ ਆਦੇਸ਼ ਆਬਾਦੀ ਦੇ ਆਧਾਰ ਅਨੁਸਾਰ ਹਿੱਸੇਦਾਰੀ ਦਾ ਰਾਖਵਾਂਕਰਨ ਸੀ, ਜਿਸ ਨਾਲ ਗੈਰ ਬ੍ਰਾਹਮਣ ਹਿੰਦੂਆਂ ਨੂੰ ਚੁਤਾਲੀ ਪ੍ਰਤੀਸ਼ਤ, ਅਨੁਸੂਚਿਤ ਜਾਤੀਆਂ ਨੂੰ ਅੱਠ ਪ੍ਰਤੀਸ਼ਤ ਅਤੇ ਬ੍ਰਾਹਮਣਾਂ, ਈਸਾਈਆਂ ਅਤੇ ਮੁਸਲਮਾਨਾਂ ਨੂੰ ਸੋਲਾਂ ਪ੍ਰਤੀਸ਼ਤ ਹਿੱਸੇਦਾਰੀ ਦਾ ਹੱਕ ਦੇ ਦਿੱਤਾ। ਇਹ ਇਨਸਾਫ ਦੀ ਕੋਸ਼ਿਸ਼ ਸੀ। ਹਾਲਾਂਕਿ ਇਹ ਸੰਖਿਆਵਾਂ ਉਹਨਾਂ ਦੀ ਆਬਾਦੀ ਹਿੱਸੇ ਦੀ ਸਹੀ ਪ੍ਰਤੀਨਿਧਤਾ ਪੂਰੀ ਤਰ੍ਹਾਂ ਨਾਲ ਨਹੀਂ ਕਰਦੀਆਂ ਸਨ। ਪੇਰੀਆਰ ਨੇ ਇਸ ਨੂੰ ਇੱਕ ਸਮਝੌਤਾ ਵਜੋਂ ਮੰਨ ਲਿਆ ਅਤੇ ਇਸ ਨੂੰ ਸਵੀਕਾਰ ਕੀਤਾ। ਭਾਰਤ ਦੀ ਸੱਤਾ ਬਦਲਣ ਦੇ ਚਲਦੇ ਇੱਕ ਹਜ਼ਾਰ ਨੌ ਸੌ ਪੰਜਾਹ ਉੱਨੀ ਸੌ ਪੰਜਾਹ ਵਿੱਚ ਰਿਜ਼ਰਵੇਸ਼ਨ ਨੂੰ ਹਟਾ ਦਿੱਤਾ ਗਿਆ ਸੀ। ਹੁਣ ਸੱਤਾ ਭਾਰਤ ਦੇ ਹਿੰਦੂਆਂ ਦੇ ਹੱਥਾਂ ਵਿੱਚ ਸੀ। ਮਦਰਾਸ ਹਾਈ ਕੋਰਟ ਦੁਆਰਾ ਇਸ ਨੂੰ ਗੈਰ ਸੰਵਿਧਾਨਕ ਮੰਨਿਆ ਗਿਆ ਸੀ ਅਤੇ ਸੁਪਰੀਮ ਕੋਰਟ ਦੁਆਰਾ ਇਸ ਫੈਸਲੇ ਨੂੰ ਬਰਕਰਾਰ ਰੱਖਿਆ ਗਿਆ ਸੀ। ਇੱਕ ਹਜ਼ਾਰ ਨੌ ਸੌ ਇਕਵੰਜਾ ਉੱਨੀ ਸੌ ਇਕਵੰਜਾ ਤੋਂ ਮਦਰਾਸ ਸਰਕਾਰ ਦੇ ਫੈਸਲੇ ਰਾਜ ਦੀਆਂ ਪਛੜੀਆਂ ਸ਼੍ਰੇਣੀਆਂ ਨੂੰ ਪੱਚੀ ਪ੍ਰਤੀਸ਼ਤ ਰਾਖਵਾਂਕਰਨ ਦੇ ਦਿੱਤਾ। ਇੱਕ ਹਜ਼ਾਰ ਨੌ ਸੌ ਸੱਤਰ ਉੱਨੀ ਸੌ ਇਕਵੰਜਾ ਵਿੱਚ ਤਾਮਿਲਨਾਡੂ ਦਾ ਪਹਿਲਾ ਪਛੜਾ ਵਰਗ ਕਮਿਸ਼ਨ, ਜਿਸ ਦੀ ਅਗਵਾਈ ਏ ਐਨ ਸੱਤਾਨਾਥਨ ਅਤੇ ਐਮ ਕਰੁਣਾਨਿਧੀ ਦੁਆਰਾ ਰਿਪੋਰਟ ਸੌਂਪੀ ਗਈ, ਨੇ ਆਪਣੀ ਰਿਪੋਰਟ ਵਿੱਚ ਦੋਸ਼ ਲਾਇਆ ਕਿ ਉਸ ਪਛੜੇ ਵਰਗ ਦੇ ਅੰਦਰ ਇੱਕ ਉੱਚ ਵਰਗ ਹੈ, ਜਿਸ ਨੂੰ ਕਰੀਮੀ ਲੇਅਰ ਕਿਹਾ ਜਾਂਦਾ ਹੈ, ਰਿਜ਼ਰਵੇਸ਼ਨ ਦੇ ਵੱਡੇ ਫਾਇਦੇ ਲੈ ਕੇ ਸ਼ੋਸ਼ਣ ਕਰ ਰਿਹਾ ਹੈ ਅਤੇ ਅਸਲ ਪਛੜੀਆਂ ਸ਼੍ਰੇਣੀਆਂ ਦੇ ਵਿਕਾਸ ਨੂੰ ਰੋਕ ਰਿਹਾ ਹੈ।
ਕਮਿਸ਼ਨ ਨੇ ਪ੍ਰਸਤਾਵ ਦਿੱਤਾ ਕਿ ਸਭ ਤੋਂ ਪਛੜੀਆਂ ਸ਼੍ਰੇਣੀਆਂ ਦਾ ਇੱਕ ਵੱਖਰਾ ਸਮੂਹ ਬਣਾਇਆ ਜਾਵੇ, ਨਾਲ ਹੀ ਹਰ ਕਿਸੇ ਦੀ ਸਹਾਇਤਾ ਲਈ ਕੋਟੇ ਵਿੱਚ ਵਾਧਾ ਕੀਤਾ ਜਾਵੇ। ਕਮਿਸ਼ਨ ਨੇ ਅੱਗੇ ਕ੍ਰੀਮੀ ਲੇਅਰ ਨੂੰ ਰਾਖਵਾਂਕਰਨ ਦੇ ਸਾਰੇ ਫਾਇਦੇ ਹਾਸਲ ਕਰਨ ਤੋਂ ਬਾਹਰ ਕਰਨ ਲਈ ਕੁਝ ਆਰਥਿਕ ਲੋੜਾਂ ਲਾਗੂ ਕਰਨ ਦਾ ਪ੍ਰਸਤਾਵ ਦਿੱਤਾ। ਕਮਿਸ਼ਨ ਨੇ ਐਮਬੀਸੀ ਲਈ ਸੋਲਾਂ ਪ੍ਰਤੀਸ਼ਤ ਅਤੇ ਬੀਸੀ ਲਈ ਸਤਾਰਾਂ ਪ੍ਰਤੀਸ਼ਤ ਦਾ ਇੱਕ ਵੱਖਰਾ ਕੋਟਾ ਪ੍ਰਸਤਾਵਿਤ ਕੀਤਾ ਹੈ। ਤਾਮਿਲਨਾਡੂ ਵਿੱਚ ਇਸ ਸਮੇਂ ਸਮੁੱਚੀ ਰਿਜ਼ਰਵੇਸ਼ਨ ਦਰ ਇਕਤਾਲੀ ਪ੍ਰਤੀਸ਼ਤ ਸੀ। ਇੱਕ ਹਜ਼ਾਰ ਨੌ ਸੌ ਇਕਹੱਤਰ ਉੱਨੀ ਸੌ ਇਕਹੱਤਰ ਵਿੱਚ ਦ੍ਰਾਵਿੜ ਮੁਨੇਤਰ ਕੜਗਮ ਸਰਕਾਰ ਨੇ ਬੀਸੀ ਲਈ ਰਾਖਵਾਂਕਰਨ, ਜੋ ਪੱਚੀ ਪ੍ਰਤੀਸ਼ਤ ਪਹਿਲਾਂ ਹੀ ਹੋ ਗਿਆ ਸੀ, ਉਸ ਨੂੰ ਵਧਾ ਕੇ ਇਕੱਤੀ ਪ੍ਰਤੀਸ਼ਤ ਅਤੇ ਅਨੁਸੂਚਿਤ ਜਾਤੀਆਂ ਅਤੇ ਅਨੁਸੂਚਿਤ ਕਬੀਲਿਆਂ ਲਈ ਰਾਖਵਾਂਕਰਨ ਸੋਲਾਂ ਪ੍ਰਤੀਸ਼ਤ ਤੋਂ ਵਧਾ ਕੇ ਅਠਾਰਾਂ ਪ੍ਰਤੀਸ਼ਤ ਕਰ ਦਿੱਤਾ। ਕਰੁਣਾਨਿਧੀ ਨੇ ਉੱਨੀ ਸੌ ਇਕਹੱਤਰ ਤੋਂ ਇੱਕ ਹਜ਼ਾਰ ਨੌ ਸੌ ਛਿਹੱਤਰ ਉੱਨੀ ਸੌ ਛਿਹੱਤਰ ਤੱਕ ਡੀਐਮਕੇ ਦੇ ਸ਼ਾਸਨ ਦੌਰਾਨ ਪਛੜੀਆਂ ਸ਼੍ਰੇਣੀਆਂ ਦੀ ਭਲਾਈ ਲਈ ਇੱਕ ਵੱਖਰਾ ਮੰਤਰਾਲਾ ਸਥਾਪਿਤ ਕੀਤਾ, ਜੋ ਦੇਸ਼ ਵਿੱਚ ਅਜਿਹਾ ਪਹਿਲਾ ਹੈ। ਰਾਜ ਦਾ ਕੁੱਲ ਰਾਖਵਾਂਕਰਨ ਉਣੰਜਾ ਫੀਸਦੀ ਇਕੱਤੀ ਪ੍ਰਤੀਸ਼ਤ ਪਲੱਸ ਅਠਾਰਾਂ ਪ੍ਰਤੀਸ਼ਤ ਰਿਹਾ। ਆਲ ਇੰਡੀਆ ਅੰਨਾ ਦ੍ਰਾਵਿੜ ਮੁਨੇਤਰ ਕੜਗਮ, ਜਿਸ ਦੀ ਅਗਵਾਈ ਐਮ ਜੀ ਰਾਮਚੰਦਰਨ ਨੇ ਇੱਕ ਹਜ਼ਾਰ ਨੌ ਸੌ ਉਨਾਸੀ ਵਿੱਚ ਸੱਤਾਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਦੇ ਆਧਾਰ ਤੇ ਕ੍ਰੀਮੀ ਲੇਅਰ ਸਿਧਾਂਤ ਨੂੰ ਲਾਗੂ ਕਰਨ ਦਾ ਫੈਸਲਾ ਕੀਤਾ। ਰਿਜ਼ਰਵੇਸ਼ਨ ਯੋਗਤਾ ਲਈ ਨੌ ਹਜ਼ਾਰ ਸਾਲਾਨਾ ਆਮਦਨ ਸੀਮਾ ਸੀ। ਇਸ ਨੀਤੀ ਦਾ ਤਿੱਖਾ ਸਿਆਸੀ ਵਿਰੋਧ ਹੋਇਆ। ਇੱਕ ਹਜ਼ਾਰ ਨੌ ਸੌ ਅੱਸੀ ਉੱਨੀ ਸੌ ਅੱਸੀ ਵਿੱਚ A I A D M K ਨੂੰ ਤਾਮਿਲਨਾਡੂ ਵਿੱਚ ਇੱਕ ਹਜ਼ਾਰ ਨੌ ਸੌ ਅੱਸੀ ਉੱਨੀ ਸੌ ਅੱਸੀ ਦੀਆਂ ਭਾਰਤੀ ਆਮ ਚੋਣਾਂ ਵਿੱਚ ਕਰਾਰੀ ਹਾਰ ਦਾ ਸਾਹਮਣਾ ਕਰਨ ਤੋਂ ਬਾਅਦ ਐਮ ਜੀ ਰਾਮਚੰਦਰਨ ਦੀ ਅਗਵਾਈ ਵਿੱਚ A I A D M K ਨੇ ਆਰਥਿਕ ਮਾਪਦੰਡਾਂ ਦੇ ਆਪਣੇ ਫੈਸਲੇ ਨੂੰ ਉਲਟਾ ਦਿੱਤਾ। ਉਸਨੇ ਅੱਗੇ ਪਛੜੀਆਂ ਸ਼੍ਰੇਣੀਆਂ ਲਈ ਕੋਟਾ ਇਕੱਤੀ ਪ੍ਰਤੀਸ਼ਤ ਤੋਂ ਵਧਾ ਕੇ ਪੰਜਾਹ ਪ੍ਰਤੀਸ਼ਤ ਕਰ ਦਿੱਤਾ, ਜਿਸ ਨਾਲ ਕੁੱਲ ਰਾਖਵਾਂਕਰਨ ਅਠਾਹਠ ਪ੍ਰਤੀਸ਼ਤ ਹੋ ਗਿਆ। ਅਗਾਂਹਵਧੂ ਜਾਤੀਆਂ ਨੇ ਇਸ ਕਦਮ ਦਾ ਵਿਰੋਧ ਕਰਦਿਆਂ ਸੁਪਰੀਮ ਕੋਰਟ ਵਿੱਚ ਮੁਕੱਦਮਾ ਦਾਇਰ ਕੀਤਾ। ਸੁਪਰੀਮ ਕੋਰਟ ਨੇ ਤਾਮਿਲਨਾਡੂ ਵਿੱਚ ਪਛੜੀਆਂ ਸ਼੍ਰੇਣੀਆਂ ਦੀ ਅਸਲ ਸਥਿਤੀ ਦੀ ਜਾਂਚ ਲਈ ਸਰਕਾਰ ਨੂੰ ਇੱਕ ਕਮਿਸ਼ਨ ਬਣਾਉਣ ਦਾ ਹੁਕਮ ਦਿੱਤਾ। ਇੱਕ ਹਜ਼ਾਰ ਨੌ ਸੌ ਬਿਆਸੀ ਉੱਨੀ ਸੌ ਬਿਆਸੀ ਵਿੱਚ ਐਮ ਜੀ ਆਰ ਸਰਕਾਰ ਦੁਆਰਾ ਨਿਯੁਕਤ ਦੂਜਾ ਪਛੜਾ ਵਰਗ ਕਮਿਸ਼ਨ ਅਤੇ ਜੇ ਏ ਅੰਬਾਸੰਕਰ ਨੇ ਪਾਇਆ ਕਿ ਲਗਭਗ ਗਿਆਰਾਂ ਜਾਤੀਆਂ, ਜੋ ਕਿ ਪਛੜੀਆਂ ਸ਼੍ਰੇਣੀਆਂ ਦੇ ਲਗਭਗ ਚੌਂਤੀ ਦਸ਼ਮਲਵ ਅੱਠ ਪ੍ਰਤੀਸ਼ਤ ਹਨ, ਲੋਕ ਸੇਵਾ ਕਮਿਸ਼ਨ ਵਿੱਚ ਪੰਜਾਹ ਦਸ਼ਮਲਵ ਸੱਤ ਪ੍ਰਤੀਸ਼ਤ ਨੌਕਰੀਆਂ, ਪੇਸ਼ੇਵਰ ਕੋਰਸਾਂ ਵਿੱਚ ਬਾਹਠ ਦਸ਼ਮਲਵ ਸੱਤ ਪ੍ਰਤੀਸ਼ਤ ਸੀਟਾਂ ਅਤੇ ਤਰਵੰਜਾ ਦਸ਼ਮਲਵ ਚਾਰ ਪ੍ਰਤੀਸ਼ਤ ਵਜ਼ੀਫੇ ਦੀ ਪ੍ਰਤੀਨਿਧਤਾ ਕਰਦੀਆਂ ਹਨ।
ਕਮਿਸ਼ਨ ਨੇ ਪਛੜੀਆਂ ਸ਼੍ਰੇਣੀਆਂ ਦੀ ਆਬਾਦੀ ਲਗਭਗ ਸਤਾਹਠ ਪ੍ਰਤੀਸ਼ਤ ਹੋਣ ਦਾ ਜ਼ਿਕਰ ਕੀਤਾ ਅਤੇ ਬੇਨਤੀ ਕੀਤੀ ਕਿ ਸੂਚੀ ਵਿੱਚ ਸਤਾਰਾਂ ਅਗਾਂਹਵਧੂ ਜਾਤੀ ਸਮੂਹ ਸ਼ਾਮਲ ਕੀਤੇ ਜਾਣ, ਜਦੋਂ ਕਿ ਚੌਂਤੀ ਜਾਤੀ ਸਮੂਹਾਂ ਨੂੰ ਹਟਾ ਦਿੱਤਾ ਜਾਵੇ। ਸਰਕਾਰ ਨੇ ਪਛੜੀਆਂ ਸ਼੍ਰੇਣੀਆਂ ਦੀ ਸੂਚੀ ਵਿੱਚ ਉਨੱਤੀ ਨਵੇਂ ਜਾਤੀ ਸਮੂਹਾਂ ਨੂੰ ਸ਼ਾਮਲ ਕੀਤਾ, ਪਰ ਕਿਸੇ ਨੂੰ ਵੀ ਬਾਹਰ ਨਹੀਂ ਰੱਖਿਆ ਅਤੇ ਅਨੁਸੂਚਿਤ ਜਾਤੀਆਂ, ਅਨੁਸੂਚਿਤ ਜਾਤੀਆਂ ਅਤੇ ਪਛੜੀਆਂ ਸ਼੍ਰੇਣੀਆਂ ਲਈ ਉਹੀ ਕੁੱਲ ਅਠਾਹਠ ਪ੍ਰਤੀਸ਼ਤ ਕੋਟਾ ਬਰਕਰਾਰ ਰੱਖਿਆ। ਇਸ ਦੇ ਨਾਲ ਹੀ ਅਸੀਂ ਅੱਜ ਇਹ ਜਾਣਕਾਰੀ ਇੱਥੇ ਹੀ ਖਤਮ ਕਰਦੇ ਹਾਂ। ਮੈਨੂੰ ਦੇਵੋ ਇਜਾਜ਼ਤ, ਤੁਸੀਂ ਦੇਖਦੇ ਰਹੋ, ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਕਰਦੇ ਰਹੋ Equality and Justice YouTube channel Patiala. ਸਾਥੀਓ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।